ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਤੇ ਮੈਂ ਸਵਾਗਤ ਕਰਦਾ ਹਾਂ ਤੁਹਾਡਾ ਸਾਡੀ ਇਹ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਜਿਹੜੀ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਆ, ਸੋ ਇਹ ਲੋਕ ਭਲਾਈ ਦੀ ਵੀਡੀਓ ਹੈ ਜੀ। ਸੋ ਦਾਨੀ ਸੱਜਣਾ ਤੱਕ ਤੁਸੀਂ ਪਹੁੰਚਾਉਣੀ ਜ਼ਰੂਰ ਹੈ ਜੀ। ਸੋ ਇਹਨਾਂ ਨੂੰ ਜ਼ਰੂਰ ਪਹੁੰਚਾ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਜੋ ਕਿ ਦਾਨੀ ਸੱਜਣਾ ਤੱਕ, ਜਿਹੜੇ ਕਿ ਲੋਕਾਂ ਦੀ ਭਲਾਈ ਵਾਸਤੇ ਸੋ ਜਿਹੜੇ ਸੇਵਾ ਕਰਦੇ ਨੇ। ਤੇ ਇਹ ਪਿੰਡ ਰਾਜੂ ਦੁਆਖਰੀ ਹੈ ਜੀ, ਗਰਨਾ ਸਾਹਿਬ ਤੋਂ ਕੋਈ ਥੋੜਾ ਨਜ਼ਦੀਕ ਹੀ ਹੈ, ਲਾਗੇ ਸਾਗੇ ਦੇ ਹੀ ਹੈ। ਸੋ ਜ਼ਿਲ੍ਹਾ ਇਹਨਾਂ ਨੂੰ ਹੁਸ਼ਿਆਰਪੁਰ ਪੈਂਦਾ ਆ। ਹੋ ਤੁਹਾਨੂੰ ਇਹਨਾਂ ਦਾ ਫੁੱਲ ਐਡਰੈਸ ਸਾਡੀ ਵੀਡੀਓ ਦੇ ਵਿੱਚ ਮਿਲ ਜਾਏਗਾ, ਡਿਸਕ੍ਰਿਪਸ਼ਨ 'ਚ ਵੀ ਦੇ ਦਿਆਂਗੇ, ਸੋ ਨੰਬਰ ਵੀ ਮੈਂਸ਼ਨ ਕਰਾਂਗੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਆਓ ਦਿਖਾਉਂਦੇ ਆ ਇਹਨਾਂ ਦੇ ਘਰ ਦੇ ਹਾਲਾਤ, ਜਿਹੜੇ ਕਿ ਹੈਂਡੀਕੈਪਟ ਨੇ, ਅੱਖਾਂ ਤੋਂ ਵੀ ਬਹੁਤ ਜ਼ਿਆਦਾ ਘੱਟ ਦਿਖਦਾ ਹੈ ਔਰ ਸਰੀਰ ਦੀ ਵੀ ਬਹੁਤ ਬੁਰੀ ਹਾਲ ਹੈ ਇਸ ਵੀਰ ਦੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਔਰ ਦਾਨੀ ਸੱਜਣਾ ਤੱਕ ਇਹ ਵੀਡੀਓ ਸਾਡੀ ਪਹੁੰਚਾ ਦਿਓ। ਸੋ ਕਹਿੰਦੇ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸਾਂ ਕਰੀਏ। ਕਹਿੰਦੇ ਪੱਥਰ ਕਦੀ ਗੁਲਾਬ ਨਹੀਂ ਹੁੰਦੇ, ਕੋਰੇ ਕਾਗਜ਼ ਕਦੀ ਕਿਤਾਬ ਨਹੀਂ ਹੁੰਦੇ। ਸੋ ਇਸ ਤਰ੍ਹਾਂ ਦੀਆਂ ਹੀ ਗੱਲਾਂ ਮੈਂ ਤੁਹਾਨੂੰ ਸਾਡੇ ਯੂਟਿਊਬ ਚੈਨਲ ਤੇ ਸੁਣਾਉਂਦਾ ਰਹਿੰਦਾ, ਪਰ ਅੱਜ ਜਿਹੜੀ ਕਿ ਮੈਂ ਵੀਡੀਓ ਲੈ ਕੇ ਹਾਜ਼ਰ ਹਾਂ, ਸੋ ਇੱਕ ਗਰੀਬ ਕਿਸਾਨ ਹੈ, ਇੱਕ ਗਰੀਬ ਇਨਸਾਨ ਵੀ ਹੈਗਾ ਆ, ਔਰ ਉਹਨਾਂ ਦੇ ਘਰ ਦਾ ਜਿਹੜਾ ਹਾਲਾਤ ਹੈ ਬਹੁਤ ਬੁਰੀ ਤਰ੍ਹਾਂ ਨਾਲ ਹਾਲਾਤ ਹੈ। ਜਿਵੇਂ ਤੁਹਾਨੂੰ ਪਤਾ ਹੈ, ਮੀਂਹ ਕਿਤੇ ਪਾਣੀ ਆ ਗਿਆ, ਕਿਤੇ ਹੜ੍ਹ। ਸੋ ਕਾਫੀ ਲੋਕਾਂ ਨੇ ਜਿਹੜੀ ਕਿ ਜਿੱਧਰ ਮੀਂਹ ਪਾਣੀ ਬਹੁਤ ਉਚਾਈ ਤੱਕ ਪਹੁੰਚ ਚੁੱਕਿਆ ਸੀ, ਸੋ ਸਾਡੇ ਪੰਜਾਬ ਦੇ ਲੋਕਾਂ ਨੇ, ਆਪਣੇ ਪੰਜਾਬੀ ਵੀਰਾਂ ਨੇ ਸੋ ਬਹੁਤ ਸਾਥ ਦਿੱਤਾ। ਸੋ ਇਸੇ ਤਰ੍ਹਾਂ ਇਸ ਵੀਰ ਦਾ ਸਾਥ ਦਿਓ, ਉਸ ਦਾਨੀ ਸੱਜਣਾ ਤੱਕ ਇਹ ਮੇਰੀ ਵੀਡੀਓ ਪਹੁੰਚਾ ਦਿਓ। ਸੋ ਦਿਖਾਉਂਦੇ ਆ ਤੁਹਾਨੂੰ ਘਰ ਦੇ ਹਾਲਾਤ, ਜਿਹੜੇ ਕਿ ਕੰਧਾਂ ਵਿੱਚ ਤਰੇੜਾਂ ਪੈ ਗਈਆਂ ਔਰ ਕਮਰੇ ਚੋਂਦਾ ਪਿਆ ਜੀ, ਇੱਕੋ ਹੀ ਕਮਰਾ ਹੈ, ਸੋ ਉੱਥੇ ਹੀ ਸੌਂਦੇ ਤੇ ਉੱਥੇ ਹੀ ਖਾਂਦੇ ਪੀਂਦੇ ਬੈਠਦੇ ਨੇ। ਤੇ ਆਓ ਦਿਖਾਉਂਦੇ ਆ ਤੁਹਾਨੂੰ ਇਹ ਵੀਡੀਓ ਦੇ ਵਿੱਚ ਸੋ ਵੀਰ ਹੋਣਾ ਦੀ ਕਿੱਦਾਂ ਦੀ ਹਾਲਤ ਹੈ, ਔਰ ਇਹਨਾਂ ਦਾ ਸਰਟੀਫਿਕੇਟ ਬਣਿਆ ਹੋਇਆ ਆ ਔਰ ਹੈਂਡੀਕੈਪਟ ਹੈਗਾ ਹੈ। ਚਲੋ ਆਓ ਵੱਧਦੇ ਹਾਂ ਫਿਰ ਵੀਡੀਓ ਵੱਲ ਨੂੰ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਭਾਵੇਂ ਕਰਿਓ ਨਾ ਕਰਿਓ, ਉਸ ਦਾਨੀ ਸੱਜਣਾ ਤੱਕ ਇਹ ਸਾਡੀ ਵੀਡੀਓ ਜ਼ਰੂਰ ਪਹੁੰਚਾ ਦਿਓ।
मेरे दोस्त, कभी किसी की मदद करने का मौका मिले ना, तो ज़रूर करना, क्योंकि ऊपर हिसाब पैसों का नहीं, कर्मों का होगा।
ਦੋਸਤੋ, ਆਓ ਦਿਖਾਉਂਦੇ ਹਾਂ ਫਿਰ ਇਸ ਗਰੀਬ ਦਾ ਘਰ। ਸੋ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਕਿ Nagra Live Tv channel ਤੋਂ ਦੇਖ ਰਹੇ ਹੋ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਦਾਨੀ ਸੱਜਣਾ ਤੱਕ, ਉਸ ਵੀਰਾਂ ਤੱਕ ਇਹ ਵੀਡੀਓ ਪਹੁੰਚਾ ਦਿਓ। ਸੋ ਬਹੁਤ ਹੀ ਘਰ ਦੀ ਜਿਹੜੀ ਹਾਲਤ ਹੈ ਖਰਾਬ ਹੋਈ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ, ਜਿਵੇਂ ਦੇਖੋ ਕੰਧਾਂ ਦੇ ਵਿੱਚ ਕਿਵੇਂ ਤਰੇੜਾਂ ਆ ਚੁੱਕੀਆਂ ਨੇ। ਸੋ ਇਹ ਮਕਾਨ ਅੱਜ ਜਾਂ ਕੱਲ੍ਹ ਢਹਿ ਸਕਦਾ ਆ, ਸੋ ਬਹੁਤ ਜਾਨੀ ਨੁਕਸਾਨ ਹੋ ਸਕਦਾ ਹੈ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਦੋਸਤੋ, ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਹਾਂ, ਇਹ ਉਹ ਇਨਸਾਨ ਹੈ ਜਿਸ ਦਾ ਘਰ ਦਿਖਾ ਰਹੇ ਸੀ ਅਸੀਂ ਤੁਹਾਨੂੰ। ਸੋ ਇਹ ਆਪਣਾ ਜਿਹੜਾ ਕਿ ਹੈਂਡੀਕੈਪ ਦਾ ਸਰਟੀਫਿਕੇਟ ਔਰ ਇਹਨਾਂ ਦਾ ਜੋ ਲਾਇਸੈਂਸ ਵਗੈਰਾ ਬਣਿਆ ਹੋਇਆ ਹੈ, ਕਿਰਾਇਆ ਵਗੈਰਾ ਜਿਵੇਂ ਫ੍ਰੀ ਮਿਲਦਾ ਹੈ, ਸੋ ਇਹ ਦਿਖਾ ਰਹੇ ਨੇ। ਸੋ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਸੋ ਇਹ ਦਾਨੀ ਸੱਜਣਾ ਤੱਕ ਸਾਡੀ ਇਹ ਜਿਹੜੀ ਵੀਡੀਓ ਹੈ, ਪਲੀਜ਼ ਪਹੁੰਚਾ ਦਿਓ। ਸੋ ਇਹਨਾਂ ਨੂੰ ਜਿਹੜਾ ਕਿ ਇਹਨਾਂ ਦੇ ਘਰ ਦੀ ਮੁਰੰਮਤ ਹੋ ਸਕੇ, ਇਹਨਾਂ ਦਾ ਹੈ ਘਰ ਜਿਹੜਾ ਕੱਚਾ ਆ ਉਹ ਪੱਕਾ ਹੋ ਸਕੇ। ਮੇਰੀ ਹੱਥ ਜੋੜ ਕੇ ਉਸ ਦਾਨੀ ਸੱਜਣਾ ਅੱਗੇ ਬੇਨਤੀ ਹੈ। ਸੋ ਇਹ ਇਨਸਾਨ ਨੂੰ ਇੱਕ ਤਾਂ ਜਿਹੜੀ ਅੱਖਾਂ ਤੋਂ ਆ ਜਿਹੜਾ ਨਜ਼ਰ ਹੈ ਇਹਨਾਂ ਦੀ ਬਹੁਤ ਘੱਟ ਹੈ, ਦੂਸਰੀ ਥੋੜ੍ਹੀ ਚਮੜੀ ਦੇ ਪ੍ਰੋਬਲਮ ਹੈਗੀ ਆ। ਸੋ ਇਹਨਾਂ ਦਾ ਰੁਜ਼ਗਾਰ ਹੈ ਜਿਹੜਾ ਬਹੁਤ, ਯਾਨੀ ਕਿ ਦਿਹਾੜੀ ਵੀ ਨਹੀਂ ਲਗਾ ਸਕਦੇ, ਬਹੁਤ ਜ਼ਿਆਦਾ ਗਰੀਬ ਨੇ। ਤੁਸੀਂ ਸਾਡੇ ਚੈਨਲ ਦੇ ਵੀਡੀਓ ਦੇ ਰਾਹੀਂ ਦੇਖ ਸਕਦੇ ਹੋ ਸੋ ਘਰ ਦੀ ਹਾਲਤ ਕਿੱਦਾਂ ਦੀ ਹੋਈ ਹੈ। ਸੋ ਇਹ ਮੀਂਹ ਝੜੀ ਦੇ ਵਿੱਚ ਇਹ ਸਾਰਾ ਮਕਾਨ ਹੈ ਜਿਹੜਾ ਇਹ ਚੋਂਦਾ ਹੈ ਜੀ, ਔਰ ਇਹਨਾਂ ਦੀਆਂ ਨੀਹਾਂ ਵੀ ਬੈਠਣ ਦੀਆਂ ਤਦਾਰ ਦੇ ਵਿੱਚ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਤਰੇੜਾਂ ਆ ਚੁੱਕੀਆਂ ਨੇ ਕੰਧਾਂ ਦੇ ਵਿੱਚ, ਅੱਜ ਨਹੀਂ ਤਾਂ ਕੱਲ੍ਹ ਇਹਦਾ ਨੁਕਸਾਨ ਹੋ ਸਕਦਾ ਹੈ ਇਹਨਾਂ ਨੂੰ ਬਹੁਤ ਜ਼ਿਆਦਾ। ਸੋ ਹੱਥ ਜੋੜ ਕੇ ਮੇਰੀ ਬੇਨਤੀ ਹੈ, ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਉਸ ਸਾਡੇ ਵੀਰ ਦਾਨੀ ਸੱਜਣਾ ਕੋਲ ਇਹ ਵੀਡੀਓ ਪਹੁੰਚਾ ਦਿਓ। दोस्तों, किसी शायर ने ठीक ही कहा है, यकीन मानो दोस्तों, मेरी बस शकल, किस्मत और ज़िंदगी ख़राब है, परंतु दिल नहीं।
ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਬਿਨਾਂ ਐਡਰੈਸ ਤੋਂ ਤੁਸੀਂ ਪਹੁੰਚ ਨਹੀਂ ਸਕਦੇ। ਅਸੀਂ ਤੁਹਾਨੂੰ ਇਸ ਘਰ ਦਾ ਪੂਰਾ ਐਡਰੈਸ, ਇਸ ਅ, ਪਿੰਡ ਦਾ ਔਰ ਇਹਨਾਂ ਨੂੰ ਜ਼ਿਲ੍ਹਾ ਕਿਹੜਾ ਪੈਂਦਾ ਹੈ ਔਰ ਮੋਬਾਈਲ ਨੰਬਰ ਵੀ ਮੈਂਸ਼ਨ ਕਰਾਂਗੇ। ਆਓ ਦੱਸਦੇ ਹਾਂ ਫਿਰ ਤੁਹਾਨੂੰ ਇਹ ਪੂਰਾ ਐਡਰੈਸ, ਇਹ ਘਰ ਕਿੱਥੇ ਸਥਿਤ ਹੈ। ਸੋ ਇਸ ਵਿਅਕਤੀ ਦਾ ਨਾਮ ਹੈਗਾ ਜੀ ਰੋਸ਼ਨ ਸਿੰਘ। ਜ਼ਿਲ੍ਹਾ ਇਹਨਾਂ ਨੂੰ ਪੈਂਦਾ ਹੈ ਜੀ Hoshiarpur ਔਰ ਤਹਿਸੀਲ ਪੈਂਦੀ ਹੈ ਜੀ ਦਸੂਹਾ। ਥਾਣਾ ਦੋਸਤੋ ਇਹ ਪੈ ਜਾਂਦਾ ਜੀ ਗੜ੍ਹਦੀਵਾਲ ਔਰ ਪਿੰਡ ਦਾ ਨਾਮ ਹੈਗਾ ਜੀ ਰਾਜੂ ਦੁਆਖਰੀ। ਔਰ ਇਹ ਗਰਨਾ ਸਾਹਿਬ ਤੋਂ ਅਗ ਅਗਾਂਹ ਵੱਲ ਨੂੰ ਢਾਈ ਕਿਲੋਮੀਟਰ ਦੇ ਏਰੀਏ ਦੇ ਵਿੱਚ ਸਥਿਤ ਹੈ। ਜੇ ਕਿਸੇ ਵੀ ਦਾਨੀ ਸੱਜਣ ਕੋਲੋਂ ਸਾਡੀ ਇਹ ਵੀਡੀਓ ਪਹੁੰਚਦੀ ਹੈ ਤੇ ਉਹਨਾਂ ਨੇ ਕਰਨਾ ਚਾਹੁੰਦੇ ਨੇ ਕੰਟੈਕਟ, ਤੇ ਇੱਕ ਤਾਂ ਸਕਰੀਨ ਤੇ ਚੱਲਦਾ ਆ ਨੰਬਰ, ਸੋ ਅਸੀਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦੇ ਹਾਂ ਜੀ, ਅਠਾਸੀ ਸੱਤ ਅਠਾਈ ਬਾਰਾਂ ਤਿੰਨ ਨੜਿਨਵੇਂ, ਅਠਾਸੀ ਸੱਤ ਅਠਾਈ ਬਾਰਾਂ ਤਿੰਨ ਨੜਿਨਵੇਂ ਤੇ ਕਾਲ ਕਰਕੇ ਇਸ ਵੀਰ ਤੋਂ ਤੁਸੀਂ ਪਤਾ ਕਰ ਸਕਦੇ ਹੋ ਐਡਰੈਸ ਦਾ, ਔਰ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਪਰਸਨ ਸਾਡੀ ਵੀਡੀਓ ਨੂੰ ਪਹਿਲੀ ਵਾਰੀ ਦੇਖਣ ਦੇ ਨੇ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਕਰ ਲਿਓ ਪ੍ਰੈਸ, ਜੋ ਕਿ ਆਉਣ ਵਾਲੀਆਂ ਇੱਦਾਂ ਦੀਆਂ ਹੀ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਮੈਂ ਤੁਹਾਡੇ ਕੋਲ ਲੈਣਾ ਚਾਹੁੰਦਾ ਇਜਾਜ਼ਤ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਲੈਂਦੇ ਹਾਂ ਇਜਾਜ਼ਤ। Okay, bye bye, take care.